ਸਾਡਾ ਮਕਸਦ ਸਿਰਫ ਇੱਕੋ ਹੀ ਹੈ ਜੀ ਕਿ ਜਿਹੜੀਆਂ ਸਾਡੀਆਂ ਧੀਆਂ ਨੇ, ਅਸੀਂ ਮੁੰਡਿਆਂ ਦੀ ਲੋਹੜੀਆਂ ਤੇ ਹਰ ਸਾਲ ਮਨਾਉਂਦੇ ਹਾਂ, ਹਰ ਸਾਲ ਦੀਵਾਲੀ ਕੀ ਹਰ ਫੰਕਸ਼ਨ ਕਰਦੇ ਹਾਂ। ਇਸ ਵਾਰ ਸੋਚਿਆ ਕਿ ਅਸੀਂ 2 ਵਰਿਆਂ ਤੋਂ ਅਸੀਂ ਦਿੱਲੀ ਲੱਗੇ ਹੋਏ ਸੀ ਕਿ ਧੀਆਂ ਦੀ ਲੋਹੜੀ ਮਨਾਈ ਜਾਏ। ਇਸ ਸਾਲ ਵੀ ਅਸੀਂ ਸੋਚਿਆ ਕਿ ਅਸੀਂ ਦਿੱਲੀ ਤੋਂ ਬਾਹਰ ਨਿਕਲ ਕੇ ਪੂਨੇ ਦੇ ਅੰਦਰ ਜਿੱਥੇ ਸਾਡੇ ਪੰਜਾਬੀ ਰਹਿੰਦੇ ਹਨ, ਉਹਨਾਂ ਨਾਲ ਮਿਲ ਕੇ ਸਾਰੀ ਧੀਆਂ ਨੂੰ ਇਕੱਠੇ ਕਰਕੇ ਜਿਨ੍ਹਾਂ ਦੀ ਪਹਿਲੀ ਲੋਹੜੀ ਹੈ, ਉਹਨਾਂ ਨਾਲ ਮਿਲ ਕੇ ਅਸੀਂ ਉਹ ਲੋਹੜੀ ਮਨਾਈ ਜਾਏ ਔਰ ਉਹ ਧੀਆਂ ਨੂੰ ਅੱਗੇ ਲਿਆਇਆ ਜਾਏ ਕਿ ਜਿਹੜੀ ਧੀਆਂ ਨੂੰ ਲੋਕ ਪਿੱਛੇ ਰੱਖਦੇ ਨੇ ਔਰ ਅਸੀਂ ਉਹਨਾਂ ਨੂੰ ਘਰੋਂ ਕੱਢ ਕੇ ਅੱਗੇ ਲਿਆਉਣਾ ਚਾਹੁੰਦੇ ਹਾਂ ਧੀਆਂ ਨੂੰ ਕਿ ਉਹਨਾਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ।
लड़कियां ही क्यों मतलब?
ਲੜਕੀਆਂ ਇਸ ਕਰਕੇ ਕਿਉਂਕਿ ਅੱਜ ਕੱਲ੍ਹ ਆਪ ਦੇਖੋ, ਕੁੜੀਆਂ ਸਾਰੀਆਂ ਹਰ ਖੇਤਰ ਦੇ ਅੰਦਰ ਅੱਗੇ ਹੈਗੀਆਂ ਹਨ। ਐਜੂਕੇਸ਼ਨ ਲੈ ਲਓ, ਚਾਹੇ ਤੁਸੀਂ ਖੇਲ ਲੈ ਲਓ, ਚਾਹੇ ਕਿਸੇ ਸਮਾਜਿਕ ਲੈ ਲਓ, ਚਾਹੇ ਤੁਸੀਂ ਕਿੱਥੇ ਵੀ ਜਿਹੜੇ ਮਰਜ਼ੀ ਗੱਲ ਕਰੋ, ਕੁੜੀਆਂ ਸਾਡੀ ਸਭ ਤੋਂ ਅੱਗੇ ਨੇ। ਆਹ ਫਾਈਟਰ ਪਲੇਨ ਸਾਡੀਆਂ ਧੀਆਂ ਚਲਾ ਰਹੀਆਂ ਨੇ, ਫਲਾਈਟ ਧੀਆਂ ਚਲਾ ਰਹੀਆਂ ਨੇ, ਸਭ ਚੀਜ਼। ਦੇਖੋ ਹੁਣੇ ਇੱਕ ਨਵਾਂ ਜਿਹੜਾ ਡ੍ਰੀਮ ਲੈਂਡਰ ਆਇਆ, ਉਹਨੂੰ ਧੀਆਂ ਨੇ ਚਲਾਇਆ ਹੈ। ਮੈਂ ਤਾਂ ਖੁਸ਼ੀ ਕਰਦਾ ਕਿ ਉਹ ਧੀਆਂ ਨੂੰ ਸਾਨੂੰ ਅੱਗੇ ਲਿਆਉਣਾ ਚਾਹੀਦਾ। ਮੈਨੂੰ ਇਕੱਲੇ ਨੂੰ ਨਹੀਂ, ਇਕੱਲੇ ਪੰਜਾਬੀ ਪ੍ਰਮੋਸ਼ਨ ਨੂੰ ਨਹੀਂ, ਹਰ ਵਰੇ ਨੂੰ, ਹਰ ਸੰਸਥਾ ਨੂੰ ਇਹ ਮਿਲ ਕੇ ਅਸੀਂ ਇੱਕ ਉਪਰਾਲਾ ਕਰੀਏ ਕਿ 21 ਤਰੀਕ ਜਿਹੜੀ ਅਸੀਂ ਲੋਹੜੀ ਪੂਨੇ ਅੰਦਰ ਮਨਾ ਰਹੇ ਹਾਂ, ਉਹ ਪੂਰੇ ਵਿਸ਼ਵ ਵਿੱਚ ਮਨਾਉਣੀ ਚਾਹੀਦੀ ਹੈ। ਮੈਂ thanks ਕਰਦਾ ਪ੍ਰਧਾਨ ਮੰਤਰੀ ਜੀ ਦਾ, ਜਿਨ੍ਹਾਂ ਨੇ ਵੀ ਕੁੜੀਆਂ ਨੂੰ ਅੱਛੇ ਸਮਾਜਿਕ ਖੇਤਰ ਵਿੱਚ ਵੀ ਹਰ ਜਗ੍ਹਾ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਨੇ।
कितनी लड़कियों को इसके साथ लोहड़ी जो है मनाई जाएगी, क्या किस तरीके से कार्यक्रम होगा?
ਦੇਖੋ, ਇਸ ਤਰ੍ਹਾਂ ਹੈ, ਜਿਨ੍ਹਾਂ ਦੀ ਕੁੜੀਆਂ ਦੀ ਪਹਿਲੀ ਲੋਹੜੀ ਹੈ, ਜਿਹੜੇ ਬੱਚੇ ਧੀਆਂ ਹੁਣ ਪੈਦਾ ਹੋਈਆਂ ਨੇ, ਉਹਨਾਂ ਦੀ ਪਹਿਲੀ ਲੋਹੜੀ ਹੈ। ਇੱਕ ਤੇ ਉਹ, ਇੱਕ ਜਿਨ੍ਹਾਂ ਦਾ ਨਵਾਂ ਵਿਆਹ ਹੋਇਆ, ਉਹ ਹਰ ਹਰ ਧਰਮ ਦੀਆਂ ਨੇ, ਕੋਈ ਐ ਨਹੀਂ ਕਿ ਸਿੱਖਾਂ ਦੀ ਨੇ, ਹਰ ਧਰਮ ਦੇ ਅੰਦਰ ਜਿਹੜੀ ਕੁੜੀਆਂ ਨੇ। ਅਸੀਂ ਸਾਰੇ 50 ਦੀ ਐਂਟਰੀ ਸਾਡੇ ਕੋਲ ਆ ਚੁੱਕੀ ਹੈ। ਸਾਨੂੰ ਇਹ ਲੱਗਦਾ ਕਿ ਅਸੀਂ 100, 125 ਤੱਕ ਉਹ ਅਸੀਂ ਕੁੜੀਆਂ ਨੂੰ, ਉਸ ਧੀਆਂ ਨੂੰ ਅਸੀਂ ਸਨਮਾਨਿਤ ਕਰੀਏ ਔਰ ਇੰਨੇ ਤੱਕ ਸਾਡੇ ਕੋਲ ਆ ਸਕਦੇ ਨੇ।
सर, नांदेड़ साहिब से आप प्रशासक हैं, किस तरीके से रहने वाला है जो कार्यक्रम है, किस तरीके से भागीदारी आपकी रहेगी?
ਦੇਖੋ ਜੀ, ਇਹ ਜੋ ਪ੍ਰੋਗਰਾਮ ਇਹਨਾਂ ਨੇ ਸ਼ੁਰੂ ਕੀਤਾ ਹੈ, ਬਹੁਤ ਹੀ ਜ਼ਰੂਰੀ ਪ੍ਰੋਗਰਾਮ ਹੈ। ਮੈਂ ਇਸ ਦਾ ਜੋ ਪਿਛੋਕੜ ਹੈ, ਉਹਦੇ ਬਾਰੇ ਥੋੜ੍ਹਾ ਦੱਸਣਾ ਚਾਹਾਂਗਾ। ਅੱਜ ਸਾਡਾ ਜੋ ਸਮਾਜ ਹੈ, ਉਹਦੇ ਵਿੱਚ ਮੁੰਡਿਆਂ ਦੇ ਜਨਮ 'ਤੇ ਜਿਸ ਤਰ੍ਹਾਂ ਦੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ, ਲੜਕੀਆਂ ਦੇ ਜਨਮ 'ਤੇ ਉਸ ਤਰ੍ਹਾਂ ਦੀ ਖੁਸ਼ੀ ਦਾ ਪ੍ਰਗਟਾਵਾ ਨਹੀਂ ਕੀਤਾ ਜਾਂਦਾ। ਇਹ ਇੱਕ ਹਕੀਕਤ ਹੈ। ਕਈ ਜਗ੍ਹਾ 'ਤੇ ਮੈਂ ਦੇਖਿਆ ਹੈ ਕਿ ਲੜਕੀਆਂ ਖਾਸ ਕਰਕੇ ਬਹੁਤ ਸਾਰੇ ਆਪਣੇ ਪਿੰਡਾਂ ਵਿੱਚ, ਈਵਨ ਪੰਜਾਬ ਤੋਂ ਬਾਹਰ ਵੀ, ਮਹਾਰਾਸ਼ਟਰ 'ਚ ਵੀ ਦੇਖਿਆ, ਉਹ ਪੁੱਛਦੀਆਂ ਕਿ ਸਾਡਾ ਜਨਮ ਦਿਨ ਕਿਉਂ ਨਹੀਂ ਮਨਾਇਆ ਜਾਂਦਾ।
ਤੋ ਸਿਰਫ ਉਹ ਮੁੰਡਿਆਂ ਦਾ ਜਨਮ ਦਿਨ ਮਨਾਇਆ ਜਾਂਦਾ, ਇਸ ਤਰ੍ਹਾਂ ਦੀਆਂ ਵੀ ਖਬਰਾਂ ਜਿਹੜੀਆਂ ਉਹ ਕਈ ਵਾਰੀ ਸਾਨੂੰ ਮਿਲਦੀਆਂ ਨੇ। ਇੱਕ ਵਾਰੀ ਮੈਂ ਪੰਜਾਬ ਦੇ ਇੱਕ ਅਖਬਾਰ ਦੇ ਵਿੱਚ ਦੇਖਿਆ ਤਾਂ ਬਹੁਤ ਸਾਰੀਆਂ ਐਡਵਰਟਾਈਜ਼ਮੈਂਟਸ ਦੇਖੀਆਂ ਮੈਂ ਉਹਦੇ ਵਿੱਚ, ਜਿੱਥੇ ਪੁੱਤਰ ਦੇ ਜਨਮ ਦੇ ਉੱਪਰ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਸੀ, ਪਰ ਲੜਕੀਆਂ ਦੇ ਜਨਮ ਦੇ ਉੱਤੇ ਮੈਨੂੰ ਇੱਕ ਵੀ ਐਡ ਨਹੀਂ ਮਿਲੀ ਜਿਹਦੇ ਵਿੱਚ ਖੁਸ਼ੀ ਦਾ ਜ਼ਿਕਰ ਕੀਤਾ ਜਾਏ ਜਾਂ ਖੁਸ਼ੀ ਹੋਣ ਵਧਾਈ ਦਿੱਤੀ ਜਾਵੇ। ਵਧਾਈ ਦੀਆਂ ਖਬਰਾਂ ਪੁੱਤਰ ਦੇ ਜਨਮ ਦੇ ਉੱਪਰ ਦਿੱਤੀਆਂ ਜਾ ਰਹੀਆਂ ਸਨ। ਅੱਜ ਤੁਸੀਂ ਦੇਖੋ ਕਿ ਲੜਕੀਆਂ ਲੜਕਿਆਂ ਤੋਂ ਕਿਸੇ ਵੀ ਖੇਤਰ ਵਿੱਚ ਪਿੱਛੇ ਨਹੀਂ ਆ। ਜੇ ਤੁਸੀਂ ਸਕੂਲਾਂ ਕਾਲਜਾਂ 'ਚ ਦੇਖੋ, ਪੜ੍ਹਾਈ 'ਚ ਅੱਗੇ ਨੇ। ਪਹਿਲੇ ਜਿਸ ਮੈਡੀਕਲ ਕਾਲਜ ਵਿੱਚ 75% ਲੜਕੇ ਹੁੰਦੇ ਸੀ, 25% ਲੜਕੀਆਂ ਹੁੰਦੀਆਂ ਸੀ, ਅੱਜ ਉਹ 50-50 ਦੇ ਉੱਪਰ ਹੈ। ਜੇ ਤੁਸੀਂ ਨੌਕਰੀਆਂ 'ਚ ਦੇਖੋ, ਉਹਦੇ 'ਚ ਵੀ ਲੜਕੀਆਂ ਅੱਗੇ ਆ ਰਹੀਆਂ ਨੇ। ਖੇਡਾਂ ਦੇ ਵਿੱਚ ਲੜਕੀਆਂ ਬਿਲਕੁਲ ਪਿੱਛੇ ਨਹੀਂ ਹਨ। ਤੁਸੀਂ ਦੇਖੋ ਏਸ਼ੀਅਨ ਗੇਮਸ ਜਾਂ ਹੋਰ ਵੀ ਜੋ ਅੰਤਰਰਾਸ਼ਟਰੀ ਰਾਸ਼ਟਰੀ ਲੈਵਲ ਦੇ ਜੋ ਮੁਕਾਬਲੇ ਨੇ, ਉਹਨਾਂ ਵਿੱਚ ਬਹੁਤ ਸਾਰੇ ਮੈਡਲ ਜੋ ਲੜਕੀਆਂ ਨੇ ਉਹ ਲੈ ਜਾਂਦੀਆਂ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਵੀ ਕੰਮ ਵਿੱਚ ਉਹ ਪਿੱਛੇ ਨਹੀਂ, ਕਿਸੇ ਵੀ ਖੇਤਰ 'ਚ ਪਿੱਛੇ ਨਹੀਂ, ਤਾਂ ਫਿਰ ਉਹਨਾਂ ਦੇ ਨਾਲ ਇਹ ਵਿਤਕਰਾ ਕਿਉਂ? ਇਸ ਨੂੰ ਦੂਰ ਕਰਨ ਵਾਸਤੇ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਬਹੁਤ ਜ਼ਰੂਰਤ ਹੈ। ਔਰ ਅਸੀਂ ਤੁਸੀਂ ਜੋ ਮੈਨੂੰ ਪੁੱਛਿਆ ਸੀ ਕਿ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵੱਲੋਂ ਅਸੀਂ ਕੀ ਕਰ ਸਕਦੇ ਹਾਂ, ਅਸੀਂ ਇਸ ਤਰ੍ਹਾਂ ਦੇ ਸਾਰੇ ਜਿੰਨੇ ਕਦਮ ਚੁੱਕੇ ਜਾ ਰਹੇ ਨੇ ਉਹਨਾਂ ਦੀ ਪੁਰਜ਼ੋਰ ਹਿਮਾਇਤ ਕਰਾਂਗੇ, ਉਹਨਾਂ ਦੇ ਵਿੱਚ ਅਸੀਂ ਸਹਿਭਾਗੀ ਵੀ ਹੋਵਾਂਗੇ ਤੇ ਇਹਨੂੰ ਐਨਕਰੇਜ ਕਰਾਂਗੇ ਇਸ ਤਰ੍ਹਾਂ ਦੇ ਜੋ ਪ੍ਰੋਗਰਾਮ ਨੇ। ਇਨਫੈਕਟ ਮੈਂ ਤੁਹਾਨੂੰ ਇਹ ਵੀ ਇੱਕ ਦੱਸਣਾ ਚਾਹਾਂਗਾ ਕਿ ਜਦੋਂ ਮੈਂ ਜੁਆਇਨ ਕੀਤਾ ਬਤੌਰ ਪ੍ਰਸ਼ਾਸਕ, ਤਾਂ ਮੈਂ ਇੱਕ ਇਹ ਦੇਖਿਆ ਕਿ ਅਲੱਗ-ਅਲੱਗ ਤਰ੍ਹਾਂ ਦੇ ਜੋ ਅਰਦਾਸ ਤੇ ਅਖੰਡ ਪਾਠ ਵਗੈਰਾ ਉਹਨਾਂ ਦੀ ਕੈਟਾਗਰੀਜ਼ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਇੱਕ ਸੀ ਪੁੱਤਰ ਦੇ ਜਨਮ ਦੀ ਅਰਦਾਸ ਜਾਂ ਪੁੱਤਰ ਦੇ ਜਨਮ ਤੇ ਪਾਠ।
नहीं नहीं,
ਮੈਂ ਉੱਥੇ ਕਿਹਾ ਕਿ ਪੁੱਤਰੀ ਦੇ ਜਨਮ ਦੇ ਉੱਪਰ ਵੀ ਇਸ ਤਰ੍ਹਾਂ ਹੀ ਸਾਨੂੰ ਪਾਠ ਜਾਂ ਅਰਦਾਸ ਜਿਹੜੀ ਉਹ ਕਰਨੀ ਚਾਹੀਦੀ ਹੈ।
एमडी
ਕਿਸੇ ਕਿਸਮ ਦਾ ਵਿਤਕਰਾ ਸਾਡੀ ਕਿਸੇ ਵੀ ਸੰਸਥਾ, ਚਾਹੇ ਉਹ ਧਾਰਮਿਕ ਸੰਸਥਾ ਹੋਏ ਚਾਹੇ ਉਹ ਸਮਾਜਿਕ ਸੰਸਥਾ ਹੋਏ, ਉੱਥੇ ਨਹੀਂ ਹੋਣਾ ਚਾਹੀਦਾ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦੇ ਕਦਮ ਚੁੱਕੇ ਜਾਣ ਕਿ ਕਿਸੇ ਕਿਸਮ ਦਾ ਜੋ ਵਿਤਕਰਾ ਅੱਜ ਵੀ ਸਾਨੂੰ ਦਿਖਾਈ ਦੇ ਰਿਹਾ ਉਹ ਦੂਰ ਕੀਤਾ ਜਾਏ।
ਤਖਤ ਸਾਹਿਬ ਦਾ ਕੁੱਲ ਬਜਟ ਕਿੰਨਾ ਸਾਲ ਦਾ ਤੇ ਤੁਹਾਡੇ ਆਉਣ ਤੋਂ ਤੁਸੀਂ ਹੋਰ ਕਿਹੜੇ ਕਿਹੜੇ
ये कट मार मार।
ਇਸ ਬਾਰੇ ਤੁਸੀਂ
ਸਟੈਪ ਚੁੱਕੇ ਨੇ?
ਨਹੀਂ, ਇਹ ਸਿਰਫ ਅੱਜ ਸਿਰਫ ਪੰਜਾਬੀ।
ਅੱਜ ਦੇ ਇਹਦੇ ਵਿੱਚ ਚਰਚਾ ਨਹੀਂ ਕਰਨੀ ਚਾਹੀਦੀ।